ਮਿੱਟੂ ਮਨੁੱਖਤਾ ਦੀ ਸੇਵਾ ਵਾਲੀ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਛੋਟੇ ਵੀਰ ਹਰਮਨਪ੍ਰੀਤ ਸਿੰਘ ਜੀ ਭਾਰਦਵਾਜ, ਪੀਏ ਮੀਤ ਹੇਅਰ ਜੀ, ਐਮਪੀ ਬਰਨਾਲਾ ਸੁਰਖਰੂ, ਉਹ ਵੀ ਸਾਡੇ ਕੋਲੇ ਆਏ ਨੇ। ਅਸੀਂ ਉਹਨਾਂ ਦਾ ਵੀ ਇੱਥੇ ਆਉਣ ਤੇ ਜੀ ਆਇਆਂ ਆਖਦੇ ਹਾਂ। ਜੀ ਆਇਆਂ ਆਖਦੇ ਹਾਂ ਸੰਦੀਪ ਕੁਮਾਰ ਜੀ, ਜ਼ਿਲ੍ਹਾ ਪ੍ਰਧਾਨ ਅਕਾਲੀ ਦਲ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਧੰਨਵਾਦ ਜੀ। ਆਓ ਜੀ ਮਿੱਟੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਅੱਜ ਸਤਿਗੁਰ ਦੀ ਕਿਰਪਾ ਨਾਲ, ਉਹਨਾਂ ਦੀ ਨਜ਼ਰ ਦੇ ਨਾਲ ਅੱਜ ਬੱਲੋ ਪਿੰਡ ਦੇ ਵਿੱਚ, ਜਿੱਥੇ ਇਸ ਨਗਰ ਦੇ ਵਿੱਚ ਜਿਸ ਟਾਈਮ ਸਾਡੇ ਵੀਰ ਦਾ, ਗੁਰਮੀਤ ਸਿੰਘ ਦਾ ਜਨਮ ਹੋਇਆ, ਉਹ ਛੋਟਾ ਜਿਹਾ ਇੱਥੇ ਇਹਨਾਂ ਗਲੀਆਂ 'ਚ ਪਲ ਕੇ ਵੱਡਾ ਹੋਇਆ। ਅੱਜ ਏਡਾ ਵੱਡਾ ਨਾਮ, ਏਡੀ ਵੱਡੀ ਉਸਤਤ, ਏਡੀ ਵਡਿਆਈ ਗੁਰੂ ਨੇ ਬਖਸ਼ੀ ਆ। ਹਰ ਇੱਕ ਇਨਸਾਨ ਆਪਣੇ ਜੀਵਨ ਦੇ ਵਿੱਚ ਆਪਣਾ ਘਰ ਬਣਾਉਂਦਾ, ਆਪਣੇ ਘਰ ਦੇ ਵਿੱਚ ਬਹੁਤ ਸਾਰੇ ਸੁੱਖ ਆਰਾਮ ਮੰਗਦਾ, ਪਰ ਗੁਰਮੀਤ ਸਿੰਘ ਜੀ ਨੇ ਗੁਰੂ ਦਾ ਘਰ, ਗੁਰੂ ਦੇ ਘਰ ਦੇ ਨਾਲ ਨਾਲ ਆਪਣੇ ਨਗਰ ਨੂੰ ਪੂਰੇ ਨੂੰ ਆਪਣਾ ਘਰ ਸਮਝ ਕੇ, ਜਿੱਥੇ ਨਗਰ ਦੇ ਵਿੱਚ ਬਹੁਤ ਸਾਰੀਆਂ ਸੁਵਿਧਾਵਾਂ ਆਪਣੇ ਪਿੰਡ ਨੂੰ ਦਿੱਤੀਆਂ, ਆਪਣੇ ਪਿੰਡ ਨੂੰ ਪਰਿਵਾਰ ਸਮਝਿਆ, ਉੱਥੇ ਪਿੰਡ ਤੋਂ ਬਾਹਰ ਵੀ ਸਮਾਜ ਵਾਸਤੇ ਬਹੁਤ ਵਡਮੁੱਲੀਆਂ ਸੇਵਾਵਾਂ ਕਰਦੇ ਨੇ ਸਰਦਾਰ ਗੁਰਮੀਤ ਸਿੰਘ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਪਰਿਵਾਰ ਤੋਂ ਅਸੀਂ ਲੁਧਿਆਣੇ ਤੋਂ, ਪਿੰਡ ਹਸਨਪੁਰ ਤੋਂ ਪਹੁੰਚੇ ਆ। ਸਾਡੇ ਪਰਿਵਾਰ ਦੇ ਵਿੱਚ ਕਰੀਬ ਇੱਕ ਹਜ਼ਾਰ ਮੈਂਬਰ ਆ। ਉਹ ਮੈਂਬਰ ਨੇ ਜਿਹੜੇ ਸੜਕਾਂ ਤੇ ਲਵਾਰਸ ਜਾਂ ਘਰਾਂ 'ਚ ਸੰਗਲਾਂ ਨਾਲ ਬੰਨ੍ਹ ਕੇ ਰੱਖੇ ਹੋਏ, ਮੈਂਟਲੀ ਅਪਸੈਟ, ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ ਸਾਲਾਂ ਤੋਂ ਨਰਕ ਕੱਟ ਰਹੇ, ਆਪਣਾ ਮਲ ਮੂਤਰ ਖਾਣ ਲਈ ਮਜਬੂਰ ਲੋਕ, ਦਰ ਦਰ ਦੀਆਂ ਠੋਕਰਾਂ ਖਾਂਦੇ, ਸੜਕਾਂ ਦੇ ਉੱਤੇ ਨਰਕ ਕੱਟਦੇ ਹੋਏ ਲੋਕ। ਜਦੋਂ ਅਸੀਂ ਇਹ ਸੇਵਾ ਸ਼ੁਰੂ ਹੋਈ, ਟੈਂਟ ਲਾ ਕੇ, ਤੰਬੂ ਲਾ ਕੇ, ਤਰਪਾਲਾਂ ਦੇ ਨਾਲ, ਫਿਰ ਇੱਕ ਲੋਹੇ ਦੇ ਸ਼ੈੱਡ ਬਣਾ ਲਏ ਗਏ। ਤੇ ਜਦੋਂ ਅਸੀਂ ਨਵੀਂ ਬਿਲਡਿੰਗ ਬਣਾਉਣ ਦਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਨੀਂਹ ਪੱਥਰ ਰੱਖਿਆ, ਤਾਂ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਨਾਲ ਗੁਰਮੀਤ ਸਿੰਘ ਜੀ ਉਹਨਾਂ ਨਾਲ ਸਾਡਾ ਵਾਹ ਵਾਸਤਾ ਬਣਿਆ। ਭੁਪਿੰਦਰ ਸਿੰਘ ਬਾਈ ਜੀ ਬੈਠੇ ਨੇ। ਅਸੀਂ ਉੱਥੇ ਸੈਰਾ ਦੇ ਉੱਤੇ ਸਮਾਨ ਲੈਣ ਲਈ ਟਾਈਲਾਂ ਨਾਲ ਪਹੁੰਚੇ। ਕਿੱਦਾਂ ਸਬੱਬ ਬਣਿਆ, ਅੱਜ ਉਹ ਜਿੱਥੇ ਇੱਕ ਹਜ਼ਾਰ ਮੈਂਬਰ ਰਹਿ ਰਿਹਾ, ਏਡੀ ਵੱਡੀ ਬਿਲਡਿੰਗ ਬਣੀ ਆ, ਉੱਥੇ ਜਿੰਨੀ ਵੀ ਟਾਇਲ ਲੱਗੀ ਆ ਸਾਰੀ ਉਹ ਗੁਰਮੀਤ ਸਿੰਘ ਮਾਨ ਜੀ ਉਹਨਾਂ ਵੱਲੋਂ ਸੇਵਾ ਦੇ ਵਿੱਚ ਦਿੱਤੀ ਗਈ ਹੈ।
ਉੱਥੇ ਉਸ ਬਿਲਡਿੰਗ ਨੂੰ ਬਣਾਉਣ ਵਾਸਤੇ ਠੇਕੇਦਾਰ ਪ੍ਰੋਵਾਈਡ ਕਰਾਇਆ ਗਿਆ। ਆਰਕੀਟੈਕਟ ਸਾਡੇ ਜਸਵੰਤ ਹੋਣੀ, ਸੁਖਵੰਤ ਵੀਰ ਹੋਣੀ, ਮਾਲਵਾ ਬਿਲਡਰ ਵਾਲੇ, ਉਹ ਵੀ ਇਹਨਾਂ ਵੱਲੋਂ। ਪ੍ਰਮਾਤਮਾ ਦੀ ਬੜੀ ਵੱਡੀ ਕਿਰਪਾ ਹੁੰਦੀ ਹੈ ਉਹਨਾਂ ਲੋਕਾਂ ਤੇ ਜਿਹੜੇ ਆਪਣੇ ਜੀਵਨ ਤੋਂ ਉੱਪਰ ਉੱਠ ਕੇ, ਆਪਣੀਆਂ ਨਿੱਜੀ ਜ਼ਰੂਰਤਾਂ ਖੁਆਇਸ਼ਾਂ ਤੋਂ ਉੱਪਰ ਉੱਠ ਕੇ ਕਿਸੇ ਹੋਰ ਦੇ ਲਈ ਕੁਝ ਕਰ ਪਾਉਂਦੇ। ਬੜੀ ਵੱਡੀ ਕਿਰਪਾ ਹੁੰਦੀ ਹੈ ਗੁਰੂ ਸਾਹਿਬ ਦੀ। ਸਾਡੀ ਵੀ ਕੋਈ ਔਕਾਤ ਨਹੀਂ ਸੀ, ਹੈਸੀਅਤ ਨਹੀਂ ਸੀ ਵੀ ਅਸੀਂ ਦਸ ਬੰਦਿਆਂ ਨੂੰ ਵੀ ਪ੍ਰਸ਼ਾਦਾ ਛਕਾ ਸਕੀਏ, ਪਰ ਅੱਜ ਗੁਰੂ ਦੀ ਕਿਰਪਾ ਨਾਲ ਇੱਕ ਹਜ਼ਾਰ ਪਰਿਵਾਰ ਦਾ ਮੈਂਬਰ ਆ, ਛੇ ਹਜ਼ਾਰ ਤੋਂ ਸੱਤ ਹਜ਼ਾਰ ਦੇ ਆਸ-ਪਾਸ ਮੈਂਬਰ ਆਪੋ ਆਪਣੇ ਘਰਾਂ 'ਚ ਜਾ ਚੁੱਕੇ ਆ। ਕਰੀਬ ਹਜ਼ਾਰ ਦੇ ਆਸ-ਪਾਸ ਮੈਂਬਰ ਇਸ ਦੁਨੀਆ ਤੋਂ ਵੀ ਜਾ ਚੁੱਕੇ ਆ। ਹਰ ਮਹੀਨੇ ਕਰੀਬ ਅੱਠ ਤੋਂ ਨੌ ਹਜ਼ਾਰ ਮਰੀਜ਼ ਦਵਾਈਆਂ ਲੈ ਕੇ ਜਾਂਦੇ ਨੇ, ਜਿਹੜੇ ਦਿਮਾਗ ਦੀਆਂ ਗੰਭੀਰ ਬਿਮਾਰੀਆਂ। ਉਹ ਇਸ ਤਰ੍ਹਾਂ ਦੇ ਲੋਕਾਂ ਦੇ ਕਰਕੇ, ਜਿੱਦਾਂ ਦਾ ਤੁਹਾਡੇ ਨਗਰ ਨੂੰ ਬੜੀ ਵੱਡੀ ਕਿਰਪਾ ਹੋਈ ਆ, ਜਿਹੜਾ ਗੁਰਮੀਤ ਸਿੰਘ ਵੀਰ ਵਰਗੇ ਇਸ ਇਨਸਾਨ ਦਾ ਜਨਮ ਬੱਲੋ ਨਗਰ ਦੇ ਵਿੱਚ ਹੋਇਆ। ਤੇ ਉਸ ਟਾਈਮ ਵੀ ਮੈਂ ਵੀਰ ਦੀਆਂ ਗੱਲਾਂ ਸੁਣਦਾ ਸੀ, ਜਦੋਂ ਇਸ ਨਗਰ ਚੋਂ ਫੈਕਟਰੀ ਲਾਉਣਾ ਚਾਹੁੰਦੇ ਸੀ, ਫਿਕਰਮੰਦ ਸੀ ਇੱਥੋਂ ਦੀ ਨੌਜਵਾਨੀ ਵਾਸਤੇ, ਇਸ ਇਲਾਕੇ ਦੇ ਤਰੱਕੀ ਵਾਸਤੇ, ਇਸ ਇਲਾਕੇ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਪਛੜਿਆ ਹੋਇਆ ਇੱਕ ਇਲਾਕਾ ਕਿਹਾ ਜਾਂਦਾ, ਇਹਨੂੰ ਹੋਰ ਅੱਗੇ ਲਿਜਾਣ ਲਈ, ਤਰੱਕੀ ਤੇ ਲੈ ਕੇ ਜਾਣ ਲਈ ਕਿੰਨਾ ਵਿਆਕੁਲ ਸੀ ਸਰਦਾਰ ਗੁਰਮੀਤ ਸਿੰਘ। ਬਹੁਤ ਕੋਸ਼ਿਸ਼ਾਂ ਕੀਤੀਆਂ, ਸਾਡੇ ਨਾਲ ਵੀ ਗੱਲ ਕੀਤੀ ਵੀ ਕੋਈ ਹੱਲ ਕੱਢੀਏ ਆਪਾਂ, ਵੀ ਕਿਸੇ ਤਰੀਕੇ ਇਹ ਕਾਰਜ ਇੱਥੇ ਹੋ ਜਾਵੇ, ਮੇਰੇ ਪਿੰਡ ਦਾ, ਮੇਰੇ ਇਲਾਕੇ ਦਾ ਭਲਾ ਹੋ ਜਾਵੇ। ਪਰ ਜੋ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਨੂੰ ਮਨਜ਼ੂਰ। ਪਰ ਅੱਜ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਵੀ, ਇਲਾਕਾ ਨਿਵਾਸੀਆਂ ਨੂੰ ਵੀ, ਜਿੰਨੀਆਂ ਵੀ ਇੱਥੇ ਸ਼ਖਸੀਅਤਾਂ ਆਈਆਂ, ਉਹਨਾਂ ਨੂੰ ਵੀ ਧੰਨਵਾਦ ਆਖਦਾ ਵੀ ਆਪਾਂ ਸਾਰਿਆਂ ਨੇ ਰਲ ਕੇ ਸਰਦਾਰ ਗੁਰਮੀਤ ਸਿੰਘ ਜੀ ਦਾ ਸਾਥ ਦਿੱਤਾ ਤੇ ਅੱਗੋਂ ਵੀ ਆਪਾਂ ਇੱਦਾਂ ਦੇ ਲੋਕਾਂ ਲਈ ਪਿੱਠ ਥਾਪੜੀਏ, ਹੌਸਲਾ ਅਫਜ਼ਾਈ ਕਰੀਏ, ਤਾਂ ਜੋ ਹੋਰ ਚੰਗੇ ਕਾਰਜ ਕਰ ਸਕੀਏ। ਤੇ ਨਗਰ ਦੇ ਵਿੱਚ ਜਿੰਨੇ ਵੀ ਭੈਣ ਭਰਾ ਇੱਥੇ ਸਾਡੇ ਪਹੁੰਚੇ ਆ, ਉਹਨਾਂ ਨੂੰ ਬੇਨਤੀ ਆ ਵੀ ਜ਼ਰੂਰ ਇਕਜੁੱਟ ਹੋ ਕੇ ਇਸ ਵੀਰ ਦਾ ਸਾਥ ਦਿਓ। ਬੜੇ ਘੱਟ ਹੁੰਦੇ ਨੇ ਲੋਕ ਜਿਨ੍ਹਾਂ ਨੂੰ ਇਸ ਤਰ੍ਹਾਂ ਦੀਆਂ ਡਿਊਟੀਆਂ ਵਾ ਉਹ ਅਕਾਲ ਪੁਰਖ ਵਾਹਿਗੁਰੂ ਬਖਸ਼ਦੇ। ਤੁਸੀਂ ਭਾਗਾਂ ਵਾਲੇ ਹੋ, ਅੱਜ ਗੁਰੂ ਦੇ ਦਰਬਾਰ ਦੇ ਵਿੱਚ ਖੜ ਕੇ, ਗੁਰੂ ਦੇ ਘਰ ਦੇ ਵਿੱਚ ਖੜ ਕੇ ਜਿੰਨੇ ਕੁ ਸ਼ਬਦ ਬੋਲੇ ਆ, ਕੋਈ ਉੱਚਾ ਨੀਵਾਂ ਕਿਹਾ ਗਿਆ ਹੋਵੇ ਤਾਂ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਗੁਰਪ੍ਰੀਤ ਸਿੰਘ ਜੀ ਮਿੰਟੂ ਜੀ ਦਾ। ਵੱਡਾ ਪਣ ਇਹਨਾਂ 'ਚ ਕਿ ਸਾਨੂੰ ਵਧਾਈ ਦਿੱਤੀ ਹੈ, ਸਾਨੂੰ ਉੱਚਾ ਸਮਝਿਆ ਹੈ। ਸਤਿ ਸ੍ਰੀ ਅਕਾਲ। ਪਰ ਅਸਲ ਸੇਵਾ ਦੇ ਤੌਰ ਤੇ ਤੇ ਜਿਨ੍ਹਾਂ ਦੀ ਇਹਨਾਂ ਦੀ ਮਹਾਨ ਸੇਵਾ ਹੈ, ਸਾਨੂੰ ਤਾਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਥੱਕਦੇ ਨਹੀਂ, ਥੱਕਣਾ ਹੀ ਨਹੀਂ ਚਾਹੀਦਾ, ਕਿਉਂਕਿ ਉਹ ਲੋਕਾਂ ਦੀ ਸੇਵਾ ਕਰਦੇ ਆ। ਹਨ ਤਾਂ ਉਹ ਸਾਡੇ ਮਾਂ-ਬਾਪ ਕਿਸੇ ਦੇ, ਪਰ ਇਹ ਉਹਨਾਂ ਲੋਕਾਂ ਦੀ ਸੇਵਾ ਕਰਦੇ ਆ ਜਿਨ੍ਹਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਜਾਂ ਪੁੱਤ ਧੀ ਵੈਸੇ ਨਹੀਂ ਸਾਂਭ ਰਹੇ। ਹੁਣ ਤੁਹਾਨੂੰ ਇੱਕ ਬੇਨਤੀ ਕਰ ਦੇਵਾਂ ਬੁਲਾਰੇ ਤੋਂ ਪਹਿਲਾਂ ਕਿ ਸਾਡੇ ਤਖਤ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹੈੱਡ ਗ੍ਰੰਥੀ ਗਿਆਨੀ ਗੁਰਮੁਖ ਸਿੰਘ ਜੀ ਸਿੰਘ ਸਾਹਿਬ, ਉਹ ਵੀ ਉਚੇਚੇ ਤੌਰ ਤੇ ਪਹੁੰਚੇ ਨੇ, ਕਿਉਂਕਿ ਜਿਹੜਾ ਅੱਜ ਦਾ ਮਹਾਨ ਕਾਰਜ ਹੈ, ਉਹ ਕਹਿ ਲਈਏ ਕਿ ਜਿੱਥੋਂ ਇਹ ਚੱਲ ਕੇ ਆਏ, ਉਸ ਧਰਤੀ ਦੀ ਹਵਾ, ਉਸ ਧਰਤੀ ਦੀ ਮਿੱਟੀ ਤੇ ਉੱਥੋਂ ਦਾ ਇਹ ਸੁਨੇਹਾ ਲੈ ਕੇ ਸਾਡੇ ਕੋਲ, ਅਸੀਂ ਜਿੱਥੇ ਜਾ ਨਹੀਂ ਸਕਦੇ ਰੋਜ਼, ਉਹ ਲੈ ਕੇ ਆਏ ਨੇ।